ਔਰ ਲੀਗਲੀ ਬਿਲਕੁਲ ਸਹੀ ਹੈ। ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। 6 ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ ਆਪਦੇ ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਵੀ ਹੱਕ? ਬੀਬੀਐਮਬੀ ਕਿੱਥੇ ਹੈ? ਬੀਬੀਐਮਬੀ 60% ਦਾ ਹਿੱਸਾ ਸਾਡਾ, ਹਰਿਆਣਾ ਜਾਵੇ, ਬੀਬੀਐਮਬੀ ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ 60% ਉਹਦੀ ਫੀਸ Punjab ਨੂੰ ਦੇਣੀ ਪਊ। Punjab ਆਪਦੇ ਵਿਰੁੱਧ ਵਕੀਲ ਕਰ ਰਿਹਾ ਜੀ। ਦੱਸੋ 60% ਜੇ ਮਤਲਬ ਸਾਡਾ 2 ਲੱਖ ਲਿਆ ਤੇ 1,20,000 ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, Punjab ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਿਹਾ ਇਹਨਾਂ ਨੇ ਯਾਰ ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਹੀ ਨਹੀਂ ਹੈ, ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ।
ਆਰਡਰ ਹੈ ਹੀ ਨਹੀਂ। ਸਵੇਰੇ ਆ ਗਏ ਆਪ ਬੋਲੇ ਚੇਅਰਮੈਨ ਆ ਗਿਆ।
ਸਰ, ਪਿੱਛੇ ਲਿਆਓ ਮਾਈਕ ਨੂੰ, ਬਹੁਤ ਜ਼ਿਆਦਾ ਡਿਸਟਰਬੈਂਸ ਆਵਾਜ਼ ਆ ਰਹੀ।
ਮੈਂ ਸਮਝਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ ਚ ਵੀ ਆਪਾਂ ਹੀ ਮੂਹਰੇ ਆ, Punjab ਵਾਲੇ ਹੀ ਆ।
ਆ ਦੇਖੋ, ਆ ਇੱਧਰ ਵਿਊ ਪੁਆਇੰਟ ਹੈ।
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ Punjab ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, Punjab 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ?
ਇਹ ਬਿਲਕੁਲ ਨਹੀਂ ਆ ਰਹੀ ਆਵਾਜ਼।
ਬੀਬੀਐਮਬੀ ਹੋਊਗੀ ਤੇ BJP ਹੋਊਗੀ।
ਇੱਧਰ ਸਾਹਮਣੇ ਵਾਲੀ ਸਾਈਡ ਕੈਮਰੇ ਸਾਹਮਣੇ ਵਾਲੀ ਸਾਈਡ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ Punjab ਸਾਰੀ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੇ ਨੂੰ ਕੀ ਸੁੱਝੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਲੰਘਾਤੇ ਹੋ ਹਨਾ, ਲੰਘਾਤੇ, ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ।
ਸਿੱਧੀ ਜੀ ਗੱਲ ਹੈ ਕਿ BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੈਂ ਹਾਂਜੀ, ਹੱਦ ਕਰਦੇ ਆ ਯਾਰ। ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮੰਗਦੇ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ।
ਵੀਡੀਓ ਬਿਲਕੁਲ ਨਹੀਂ ਹੈਗੀ, ਉੱਥੇ ਖੜਨ ਦਾ ਕੋਈ ਫਾਇਦਾ ਨਹੀਂ। ਇੱਧਰ ਆ ਜਾਓ, ਇੱਧਰ ਲਿਆਓ, ਇੱਧਰ ਆ ਜਿੱਥੇ ਮੈਂ ਖੜਾ, ਪਿੱਛੇ ਵਾਲੀ ਸਾਈਡ।
Punjab ਤਾਂ 70-75 ਤੋਂ ਵੱਧ ਕਦੇ ਗਏ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਹੀ ਨਹੀਂ।
ਹਾਂ,
105, 107, 117, 112 ਪਹਿਲਾਂ ਫਿਰ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ 91 ਤੋਂ ਆਪਾਂ ਤਾਂ 100 ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% BBMB ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, Punjab ਦੀ ਵੀ ਇੱਕ ਵੋਟ ਹੈ 60% ਨਾਲ, ਬਾਕੀ 40% ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ 40% ਹਿੱਸਾ ਹੈ, 40% ਬਾਕੀ ਤਿੰਨ, ਆਪਾਂ 60 ਚ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣਾ ਦੀ ਵੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਕੱਲਾ Punjab ਵੋਟ ਪਾ ਦੇ 7% ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇਈਏ ਪਾਣੀ? ਹਾਂ, 20 ਤਰੀਕ ਨੂੰ ਤੁਹਾਡਾ, 20 ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ ਇਹੀ ਹੈ BBMB ਵੰਡੂ। ਮੈਂ ਤਾਂ ਕਹਿੰਦਾ BBMB ਚਿੱਟਾ ਹਾਥੀ ਹੈ, ਸਾਰਾ ਖਰਚਾ ਸਾਡੇ ਤੇ ਪਾਇਆ ਹੋਇਆ ਉਹਨਾਂ ਨੇ। ਸੋ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਵਾਂ। ਆਹ ਕਲੋਨੀਆਂ ਕਰਾਉਣੀਆਂ ਚਾਹੀਦੀਆਂ। ਆਹ ਬਹੁਤ ਨਾ ਥੋਂ ਘੇਰਿਆ ਹੋਇਆ ਕ੍ਰਿਕਟ ਸਟੇਡੀਅਮ BBMB, ਹਸਪਤਾਲ BBMB, ਪੋਸਟ ਆਫਿਸ BBMB, ਇੰਨਾ ਜ਼ਿਆਦਾ ਏਰੀਆ ਘੇਰ ਕੇ ਮੌਜ ਨਾਲ ਇੱਥੇ ਬੈਠੇ ਰਹਿੰਦੇ ਆ। ਬਸ ਕੰਮ ਕੀ ਹੈ BBMB ਦਾ? ਸਾਨੂੰ ਆਰਡਰ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਆਲੇ ਦੁਆਲੇ ਖਾਲੀ ਕਰਾ ਲਓ, ਅਸੀਂ ਫੱਟਾ ਚੱਕਾਂਗੇ, ਫਲੱਡ ਗੇਟ ਖੋਲਾਂਗੇ, ਅਸੀਂ ਲੋਕਾਂ ਨੂੰ ਕੱਢਦੇ ਰਹਿੰਦੇ ਹਾਂ ਉੱਥੇ। ਠੀਕ ਹੈ ਜੀ। ਫਿਰ ਆਹ ਅੱਜ ਜੀ ਬੰਦ ਕਰਨਗੇ ਜੀ ਪਾਣੀ। ਹੁਣ ਆਪਦਾ ਉਹਨੂੰ ਕੋ ਪ੍ਰਬੰਧ ਕਰੋ। ਆਹ ਦੋ ਕੰਮ ਨੇ, ਫੱਟਾ ਚੱਕਾਂਗੇ, ਫੱਟਾ ਸਿੱਟਾਂਗੇ, ਬਸ। ਇਸੇ ਦੀ ਤਨਖਾਹਾਂ ਚੱਲ ਰਹੀਆਂ ਨੇ, ਇਹਦੇ ਤੇ ਤਨਖਾਹਾਂ ਬੜੀਆਂ ਬੜੀਆਂ ਲੈ ਰਹੇ ਨੇ। ਸੋ ਹੁਣ ਨਹੀਂ, ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਉਲਝਿਆ ਹੋਇਆ, ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ। ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ 8 ਦਿਨਾਂ 'ਚ ਪੱਕ ਜੂਗਾ? ਨੇ 8 ਦਿਨ ਬਾਅਦ ਦਿਓ। ਕੀ ਬੀਜਣ ਲੱਗੇ ਨੇ? ਬਾਰ-ਬਾਰ 12 ਦਿਨਾਂ ਤੋਂ ਅੱਜ ਠੀਕ ਹੋ ਗਈ, ਅੱਜ 12 ਦਿਨਾਂ ਨੂੰ ਵੈਸੇ ਹੀ ਮਿਲ ਜਾਣਾ। ਅਰੇ ਪੀਣ ਵਾਸਤੇ ਦੇ ਰਹੇ ਹਾਂ, ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। 102 ਕਰੋੜ 80 ਲੱਖ ਆਬਾਦੀ ਹੈ, 135 ਲੀਟਰ ਦਾ ਨੋਰਮ ਬਣਾਇਆ ਹੋਇਆ ਵੀ ਇੱਕ ਦਿਨ 'ਚ ਇੱਕ ਬੰਦੇ ਨੂੰ ਨਿੱਜੀ ਜ਼ਰੂਰਤਾਂ ਤੇ ਪਾਣੀ ਪੀਣ ਵਾਸਤੇ 135 ਲੀਟਰ ਚਾਹੀਦਾ। 135 ਨਾਲ ਗੁਣਾ ਕਰੀਏ 1700 ਕਿਊਸਕ ਬਣਦਾ। ਕਹਿੰਦੇ ਜੀ, ਚਲੋ ਤੁਹਾਨੂੰ ਹੁਣ 1000 ਦਿੱਲੀ ਦਾ ਦੇ ਦਿਓ, ਚਲੋ ਦਿੱਲੀ ਦਾ ਦੇ ਦਿਓ, 2700 ਹੋ ਗਿਆ। ਕਹਿੰਦੇ 400-500 ਸਾਨੂੰ ਪਸ਼ੂਆਂ ਦਾ ਦੇ ਦੇਣਗੇ, 3400-3500 ਹੋ ਗਿਆ। 680 ਕਿਊਸਕ ਕਹਿੰਦੇ ਜੀ ਲਾਸ, ਵੀ ਮਤਲਬ ਖਰਾਬ ਹੋ ਜਾਊ। ਮੈਂ ਕਿਹਾ ਹੁਣ ਤਾਂ ਬਚਾ ਲਓ ਯਾਰ, ਹੁਣ ਬੂੰਦ ਬੂੰਦ ਤਰਸੇ ਨੂੰ ਫਿਰ ਵੀ 680। ਕਹਿੰਦੇ ਚਲ ਠੀਕ ਹੈ, 4000 ਦੇ ਜਾਂਦੇ ਹਾਂ। ਪਰ ਜਿਹੜੀਆਂ ਹਰਕਤਾਂ ਕਰ ਰਹੇ ਮੈਂ ਤਾਂ 4000 ਵੀ ਬੰਦ ਕਰਾਉਣਗੇ।
ਬੀਬੀਐਮ ਨਹੀਂ ਹੁੰਦਾ ਕੱਲਾ ਸੀਐਮ ਚੱਲੂ, ਭਗਵੰਤ ਸਿੰਘ ਮਾਨ ਚੱਲੂ, ਇਨਕਲਾਬ ਇਨਕਲਾਬ।
ਫਿਰ ਕੀ ਗੱਲ ਹੈ ਵੀ ਉਹ ਕਿਹੜਾ ਵਿੱਚ ਹਿੱਸੇ 'ਚ ਆਉਂਦਾ ਜਿਹੜਾ ਦਿੰਦੇ ਆ, ਉਹ ਵੀ ਨਹੀਂ ਹਿੱਸੇ 'ਚ ਵਰਤ ਲਿਆ ਸਾਰਾ ਆਪਣਾ ਤਾਂ। ਉਹ 4000 ਮਾਨਵਤਾ ਦਾ ਦੇਣਾ, ਧੰਨਵਾਦ ਤਾਂ ਕੀ ਕਰਨਾ ਸੀ, ਆਪ ਪੁੱਠੇ ਪੰਗੇ ਲਈ ਜਾਂਦਾ ਸਾਡਾ। ਚੇਅਰਮੈਨ ਆ ਗਿਆ ਤੜਕੇ ਉੱਥੋਂ ਉੱਠ ਕੇ, ਮੈਂ ਮੰਗੀ ਮੈਂ ਆ ਗਿਆ, ਮੈਂ ਕਿਹਾ ਯਾਰ
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ।
ਆਹ ਤਾਂ ਸੰਕਟ ਆਪਣੇ ਸਿਰ ਤੇ ਮੜਿਆ ਗਿਆ, ਕੋਈ ਰੌਲਾ ਨਹੀਂ ਸੀ, ਇੱਕ ਤਰੀਕ ਤੱਕ ਕੋਈ ਰੌਲਾ ਨਹੀਂ। ਕਰਕੇ ਫੈਸਲਾ BBMB ਦੇ ਸੰਵਿਧਾਨ 'ਚ ਲਿਖਿਆ ਹੋਇਆ ਹੈ, ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ, ਐਮਰਜੈਂਸੀ ਮੀਟਿੰਗ ਕਰਨੀ ਹੈ ਇੱਕ ਹਫ਼ਤੇ ਦਾ ਨੋਟਿਸ ਦੇਣਾ ਪਊ। 4-4 ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਬੁਲਾ ਲੈਂਦੇ। ਮੀਟਿੰਗ ਹੀ ਇਲੀਗਲ ਹੈ, ਫਿਰ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ। ਅਸੀਂ ਦੱਸਿਆ ਹਾਈ ਕੋਰਟ, ਹਾਈ ਕੋਰਟ ਕਹਿੰਦੀ ਠੀਕ ਹੈ, ਬਿਲਕੁਲ ਸਹੀ। ਹਰਿਆਣੇ ਵਾਲਿਆਂ ਤੁਸੀਂ ਆਪਣਾ ਪੱਖ ਪੇਸ਼ ਕਰੋ, ਤੁਸੀਂ ਕਿਉਂ ਚਾਹੁੰਦੇ ਪਾਣੀ? ਪਹਿਲਾਂ ਤੋਂ ਮਿਲਦਾ ਰਿਹਾ 10 ਸਾਲ ਪਹਿਲਾਂ, ਜੇ ਪਹਿਲਾਂ ਮਿਲਦਾ ਰਿਹਾ ਹੱਕ ਬਣ ਗਿਆ ਤੁਹਾਡਾ ਇਹ। ਆਦਤਾਂ ਪੁਰਾਣੀਆਂ ਪੈ ਗਈਆਂ ਜੀ। ਸੋ ਇਸ ਕਰਕੇ ਮੈਂ ਮਤਲਬ ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਨੂੰ ਕੋਈ ਧੱਕਾ ਕਰ ਰਹੇ ਹਾਂ। ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਆਹ ਜਿਹੜੀ BJP ਕਰ ਰਹੀ ਹੈ ਨਾ, ਇਹ ਕਹਿੰਦੇ ਹੁੰਦੇ ਨਾ ਆਪਦਾ ਮੇ ਸੇ ਅਵਸਰ ਢੂੰਢेंगे, ਆ ਢੂੰਢ ਰਹੇ ਨੇ। ਇੱਕ ਪਾਸੇ ਦੇਸ਼ ਤੇ ਮੁਸੀਬਤ ਪਈ ਹੋਈ ਹੈ ਤੇ ਆਪ ਮੌਕਾ ਕਰ ਦੇ ਵੀ ਹੁਣ ਸ਼ਾਇਦ ਲੋਕ ਇੱਧਰ ਉੱਧਰ ਹੋਣਗੇ, ਧਿਆਨ ਬਲੈਕ ਆਊਟ ਹੋਇਆ ਹੋਇਆ, ਲਾਈਟਾਂ ਬੁਝਾ ਕੇ ਚਲੋ ਜੀ ਆਪਾਂ ਫਤਿਹ ਚੱਕ ਲੈਂਦੇ ਹਾਂ। ਹੈਂ, ਹਨੇਰੇ ਦਾ ਫਾਇਦਾ ਉਠਾ ਹੁੰਦਾ ਨਹੀਂ, ਹਨੇਰੇ ਦਾ ਫਾਇਦਾ ਉਠਾ ਕੇ ਚੋਰ ਭੱਜ ਗਏ। ਉਹ ਨਹੀਂ।
ਫਰਜ਼ ਬਣਦਾ BBMB ਦੇ ਚੇਅਰਮੈਨ ਦਾ ਕਿ ਮੁੱਖ ਮੰਤਰੀ Punjab ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ। ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆਏ ਨੇ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੀ ਹੈ ਸਾਡੀ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ ਇਹ ਤਾਂ ਨਹੀਂ ਚਾਹੀਦੀ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੇ ਉਹਨਾਂ ਨੇ ਛੱਡ ਲਿਆ ਸੀ 200 ਕਿਊਸੈਕ ਬੰਦ ਕਰਤਾ। Punjab ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰੋਂ ਖੋਲਤਾ ਆਪ। ਦੱਸੋ ਯਾਰ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ। ਫਿਰ ਜਦੋਂ ਤੁਸੀਂ ਸਾਡੇ ਹੱਕ, ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ? ਹਰ 3 ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ ਹਾਂ। ਮੈਂ ਕਹਿੰਦਾ, ਮੈਂ ਕਿਹਾ ਰੋਕੋ ਨਹੀਂ, ਲਓ ਕੋਈ ਪੈਸਾ ਨਹੀਂ, ਫਸਾ ਦਿਓ ਸਾਡਾ ਪੁਰਾਣਾ ਕਿੱਥੇ। ਸਾਡੇ ਤਾਂ ਵਕੀਲਾਂ ਤੋਂ ਲਵਾਈ ਜਦੋਂ ਸਾਡੇ ਵਿਰੋਧੀ ਕਿਉਂ ਦਈਏ ਪੈਸੇ ਅਸੀਂ ਫਿਰ ਤੁਹਾਨੂੰ? ਉਹ ਆਰਡੀਐਫ ਦਾ ਪੈਸਾ ਦਿੰਦੇ ਸਾਡਾ 6000 ਕਰੋੜ ਰੋਕੇ ਬੈਠੇ ਆ ਮੰਡੀਆਂ ਜਾਣ ਵਾਲੀਆਂ ਸੜਕਾਂ ਦਾ। ਹਰੇਕ ਗੱਲ ਚੋਂ ਟੰਗ ਅੜਾਉਂਦੇ ਕਿ ਜੋ ਜੋ ਸਾਡੇ ਹਿੱਸੇ ਚ ਅਸੀਂ ਕਿੱਥੋਂ ਦੇ ਦਈਏ? ਜੇ ਤਾਂ ਹੋਵੇ ਨਾ ਕਿ ਭਰਿਆ ਤਾਂ ਪੌਂਗ ਡੈਮ 33 ਫੁੱਟ ਦੀ ਥੱਲੇ ਚੱਲ ਰਿਹਾ ਜੀ। ਪੌਂਗ ਡੈਮ ਇਹ 18 ਫੁੱਟ ਚੱਲ ਰਿਹਾ ਤੁਹਾਡਾ ਭਾਖੜਾ ਥੱਲੇ ਪਿਛਲੇ ਸਾਲ ਨਾਲ। ਉਹ 2 ਮੀਟਰ ਚੱਲ ਰਿਹਾ ਹੈ ਰਣਜੀਤ ਸਾਗਰ 55, 50 ਤੋਂ 55 ਫੁੱਟ ਕਰਨਾ ਹੈ ਕਿੰਨਾ ਅਸੀਂ ਥੱਲੇ। ਫਿਰ ਕਹਿੰਦੇ ਹਮ ਹੋ ਗਏ। ਉਹਦਾ ਜੀ ਉਹਨਾਂ ਲੋਕਾਂ ਨੂੰ ਫਿਰ ਕਰ ਦਿੰਦੇ ਸੀਗੇ, ਬਸ ਦਿਓ ਕੁਰਬਾਨੀਆਂ ਦਾ ਟਾਈਮ ਆ ਗਿਆ ਜੀ, SYL ਕੱਢ ਲੈਂਦੇ ਸੀ। SYL ਦਾ ਅਸੀਂ ਕਹਿ ਰੱਖਿਆ, SYL ਤੇ ਸਿੱਧਾ ਕਹਿਤਾ, ਤੁਸੀਂ ਵੀ ਦੱਸ ਦਿਓ ਜੇ ਕੋਈ ਪੁੱਛੇ। ਸੁਪਰੀਮ ਕੋਰਟ ਨੇ ਕਿਹਾ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਆਪਸ਼ਨ ਦੱਸੋ ਜੀ ਵੀ ਇਹਦਾ ਹੱਲ ਕੀ ਹੋਰ ਕੀ ਹੋ ਸਕਦਾ। ਅਸੀਂ ਕਹੀਏ ਆਪਸ਼ਨ ਦੱਸ ਦਿੰਦੇ, SYL ਦੇ ਨਾਂ ਦੇ ਵਿੱਚ ਹੀ ਆਪਸ਼ਨ, ਇਹਨੂੰ YSL ਕਰ ਦਿਓ, ਯਮੁਨਾ ਤੋਂ ਸਤਲੁਜ ਕਰ ਦਿਓ। ਯਮੁਨਾ ਜਿਹੜੀ ਹੈ ਉਹ ਯੂਪੀ ਤੋਂ ਲੈ ਕੇ ਬਿਹਾਰ, ਬੰਗਾਲ ਤੇ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਜਦੋਂ ਉਹ 'ਚ ਪਾਣੀ ਹੈ ਹੋਵੇ। ਤੁਸੀਂ ਇੱਧਰ ਨੂੰ ਕਰ ਲਓ ਹਰਿਆਣੇ ਨੂੰ ਸਾਰਾ ਪਾਣੀ ਦੇ ਦਿਓ, ਜਿਹੜਾ ਬਚ ਗਿਆ ਸਾਡੇ ਸਤਲੁਜ ਚ ਪਾ ਦਿਓ, YSL ਕਰੋ।
माइक कह रहा, माइक पे जा रही है, पता नहीं आपके लिए।
ਇਹ ਅਸੀਂ ਉੱਥੇ ਤਰਕ ਰੱਖਿਆ, ਲੜਦੇ ਹਾਂ ਜੀ।
माइक चल रहा है, जो आपको दिया है।
ਅੱਛਾ, ਕਹਿੰਦੇ ਜੀ ਨਹਿਰ ਬਣਾ ਦਿਓ। ਅਸੀਂ ਕਹਿੰਦੇ ਪਾਣੀ ਹੈ ਨਹੀਂ ਜਦੋਂ ਨਹਿਰ ਕਿਉਂ? ਨਹੀਂ, ਕਹਿੰਦੇ ਪਾਣੀ ਦੀ ਗੱਲ ਹੀ ਨਹੀਂ ਕਰਦੇ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ ਫਿਰ? ਨਹਿਰ ਕਾਹਦੇ ਵਾਸਤੇ ਬਣਦੀ ਹੈ? ਪਾਣੀ ਵਾਸਤੇ ਬਣਦੀ ਹੈ। ਕਿਉਂ ਬਣਾ ਦਈਏ ਫਿਰ ਨਹਿਰ ਜਦੋਂ ਪਾਣੀ ਹੈ ਨਹੀਂ ਹੈ? ਆਹ ਤਾਂ ਇਹਨਾਂ ਦੇ ਤਰਕ ਨੇ ਜੀ, ਕੋਰਟਾਂ 'ਚ ਤਰਕ ਨੇ।
ਕੁਛ ਨਹੀਂ ਪਤਾ, ਬਸ ਆ ਜਾਂਦੇ ਆ, ਉਹ ਤਾਂ ਤੋਂ ਜੋ ਕਹਿੰਦੇ, ਉਹ ਕਦੇ ਨਾਪ ਨੱਕੇ ਤੇ ਗਏ ਹੋਣ, ਕਦੇ ਬੂੰਦ ਪਾਣੀ ਦੀ ਤਰਸੇ ਹੋਣ, ਪਤਾ ਲੱਗੇ। ਸੋਨੇ ਦੇ ਟੂਟੀਆਂ ਵਾਲੇ ਹੈਗੇ ਨੇ, ਹੈਨਾ, ਤੇ ਬਿਸਲਰੀਆਂ ਪੀਂਦੇ ਆ।
ਨਾ ਹੋਇਆ।
ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ, ਜਿਹੜਾ ਉਹਦਾ ਮੁੱਲ ਕੀ ਹੁੰਦਾ। ਜਿਹੜਾ ਰੇਗਿਸਤਾਨ ਦੇ ਵਿੱਚ ਪਿਆਸਾ ਰਿਹਾ ਹੋਵੇ, ਪਾਣੀ ਦਾ ਮੁੱਲ ਉਹਨੂੰ ਪਤਾ ਹੁੰਦਾ।
ਚਲੋ।
ਉਹ ਤੋਂ ਵੱਧ ਕੋਈ ਨਹੀਂ ਜਾਣਦਾ ਪਾਣੀ ਦਾ ਇੱਕ ਇੱਕ ਤੁਪਕੇ ਦਾ ਮੁੱਲ ਕੀ ਹੈ। ਤਾਂ ਆਪਣੇ ਤੋਂ ਵੱਧ ਕੌਣ ਜਾਣਦਾ? ਸਾਡੇ ਕੋਲ ਇਕੱਲਾ ਪਾਣੀ ਤਾਂ ਹੈ ਜਿਹੜਾ ਸਾਡੀ ਲਾਈਫ ਲਾਈਨ ਹੈ, ਉਹ ਵੀ ਸਾਨੂੰ ਕਹਿੰਦੇ ਨੇ। ਮਤਲਬ ਤੁਸੀਂ ਹੈਰਾਨ, ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਹ ਚਲੋ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿੰਦੇ ਵੀ ਤੇਲ ਪਿਆ ਸੀ। ਮੈਂ ਮੋਗੇ ਦਾ ਬਚਾ ਰਿਹਾ, ਉਹ ਕਹਿੰਦੇ ਜਦੋਂ ਪਾਣੀ ਨਹੀਂ ਪਹੁੰਚਦਾ ਤਾਂ ਤੇਲ ਕਿਵੇਂ ਫਿਰ?
ਹੈਲੋ।
ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਤੇਲ ਤੇ ਤੇਲ ਹੋ ਗਿਆ, ਮਤਲਬ ਪੂਛ ਵਾਲਾ ਪਾਸਾ।
ਹੈਲੋ।
ਆ ਤਾਂ ਤੁਹਾਡਾ ਸਿਰ ਹੈ, ਸਿਰ 'ਚ ਪਾਣੀ ਹੈ ਨਹੀਂ।
ਪਤਾ ਨਹੀਂ ਆਉਂਦਾ ਵੀਰ।
ਇੱਥੇ ਹੁਣ ਤੁਹਾਡੇ ਨਹਿਰਾਂ ਤੁਹਾਡੇ ਖੇਤਾਂ 'ਚ ਵੀ ਜਾਂਦੀਆਂ, ਪਾਣੀ ਹੈ ਨਹੀਂ। ਆ ਹੁਣ ਆਪਾਂ ਮੋਗੇ ਲਾ ਕੇ 10,000 ਏਕੜ ਨੂੰ ਆਪਾਂ ਕੀਤਾ, ਹਜੇ ਹੋਰ ਕਰਨਾ, ਹੋਰ ਵੀ ਕਰਨਾ ਪਾਣੀ ਹੋਰ ਅੱਗੇ ਵਧਾਉਣਾ। ਇੱਥੋਂ ਤਾਂ ਨਿਕਲੇਗਾ ਪਾਣੀ, ਤਾਂ ਸਭ ਤੋਂ ਪਹਿਲਾਂ ਆਖਰ ਤੁਹਾਡਾ ਹੀ ਹੈ ਨਾ। ਬਹੁਤ ਸਾਲ ਨੂੰ ਪਾਣੀ 15 ਸਾਲਾਂ ਨੂੰ
ਆਡੀਓ ਆ ਰਹੀ ਸੀ। ਮਾਈਕ ਅੰਕਲ ਨੂੰ ਫੜਾਇਆ, ਹੁਣ ਸਹੀ ਕਰਾਓ।
1 ਕਿਲੋਮੀਟਰ ਭਾਖੜਾ
ਯਾਰ, ਮੁਝੇ ਨਹੀਂ ਪਤਾ ਭਾਈ ਇਸਕਾ। ਉਨਕਾ ਮਾਈਕ ਤੁਸੀਂ ਦੇਖੋ ਨਾ, ਤੁਹਾਨੂੰ ਫੜਾਇਆ, ਕਿੱਥੇ ਮਾਈਕ ਉਹਨਾਂ ਨੇ ਕਿੱਥੇ ਫੜਾਇਆ?
ਪਾਣੀ ਦੇ ਉਹਦੇ ਕੋਲ ਹੀ ਹੈ ਸਪੀਕਰ ਭਾਖੜਾ।
ਸਪੀਕਰ ਸਪੀਕਰ ਵਾਲੀ ਫਿਰ ਮੈਨੂੰ ਵੀ ਪਤਾ ਮਾਈਕ। ਬਿੱਲੇ ਭਾਜੀ, ਡੀਐਮਜੀ ਜਾ ਰਹੀ ਹੂੰ।
ਬਸ ਆਹ ਤਾਂ ਸਾਡੀ ਲੜਾਈ ਤੇ ਇੱਥੇ ਆ ਕੇ ਬਹਿ ਕੇ ਸਦਰੋਂ ਸਦਨ ਚ ਕਹਿਣ ਦੇਣਾ ਨਾ ਕਰਦੇ,
ਮੈਨੂਅਲ ਜਾ ਰਹੀ ਆਡੀਓ। ਨਹੀਂ ਜਾ ਰਹੀ। ਮੈਨੂਅਲ ਜਾ ਰਹੀ ਹੈ, ਸਾਰੀ ਆਵਾਜ਼ ਜਾ ਰਹੀ।
ਇਹ ਨਹੀਂ ਧੱਕਾ ਨਹੀਂ ਚੱਲਣਾ। ਤੁਹਾਡਾ ਸਾਥ ਦੀ ਜ਼ਰੂਰਤ ਪਊਗੀ, ਕਿਉਂਕਿ ਲੜਾਈ ਕੱਲੀ ਇਹ ਕੋਰਟਾਂ 'ਚ ਨਹੀਂ ਲੜੀ ਜਾਣੀ, ਇਹ ਸੜਕਾਂ ਤੇ ਵੀ ਲੜੀ ਜਾਣੀ।
ਤੇ ਇਹਨਾਂ ਦੀ ਆਡੀਓ।
Bhagwant Mann, ਹਮ ਤੁਹਾਰੇ ਸਾਥ ਹੈਂ।
ਇਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਤੁਹਾਨੂੰ ਇੱਥੇ ਆਉਣਾ ਪਿਆ। ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ, ਮੈਂ ਤੁਹਾਡਾ ਧੰਨਵਾਦ ਕਰਦਾ। ਆਪਾਂ ਨੇ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਤੁਹਾਨੂੰ ਕੋਈ ਲਾਅ ਐਂਡ ਆਰਡਰ ਦਾ ਜਾਂ ਕੋਈ ਹੋਰ ਕਹਿਣ ਦਾ ਮੁੜ ਮੌਕਾ ਮਿਲ ਜੇ, ਹੈ ਨਾ, ਕੋਈ ਬਹਾਨਾ ਮਿਲ ਜੇ ਵੀ ਤਾਂ ਹੋ ਗਿਆ ਜਾਂ ਹੋ ਗਿਆ।
ਮਾਈਕ ਉਹਨੇ ਦਿੱਤਾ, ਮਾਈਕ ਦਿੱਤਾ।
ਕੋਈ ਆਪਾਂ ਇੱਥੇ ਟ੍ਰੈਫਿਕ ਜਾਂਦੀ ਨਹੀਂ ਕੋਈ, ਆਪਾਂ ਕੋਈ ਟ੍ਰੈਫਿਕ ਨਹੀਂ ਰੋਕੀ। ਉਸ ਦਿਨ ਵੀ ਮੈਂ ਹਰਜੋਤ ਨੂੰ ਕਹਿ ਕੇ ਗਿਆ ਜਿਸ ਦਿਨ ਟਾਈਮ ਪਿਆ ਸੀ ਕਿ ਲੋਕਾਂ ਨੂੰ ਨਹੀਂ ਰੋਕਣਾ, ਜਲਦੀ ਜਾਣ ਦਿਓ। ਜੇ ਕੋਈ ਆਊਗਾ ਮੈਂ ਉਹਨਾਂ ਨੂੰ ਉਹਨੂੰ ਦੇਖ ਲਾਂਗਾ ਕੋਈ ਕੀ ਕਹਿੰਦਾ ਉਹ, ਹੈ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਹਾਂ।
ਤਾਂ ਟ੍ਰਾਈਪੋਡ ਲਾ ਲੈਂਦੇ ਯਾਰ।
ਜਿੰਨੀ ਮੈਂ ਬੋਲ ਲਵਾਂ ਤਾਂ ਮੈਂ ਆਉਂਗਾ, ਪਰ ਮੈਂ ਤੁਹਾਡੀ
Punjab ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ, ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ।
ਆ ਹੁਣ ਵਧੀਆ।
ਮਾਨਾ ਤੇਰੀ ਸੋਚ ਤੇ ਇਨਕਲਾਬ, ਇਨਕਲਾਬ। Punjab ਦਾ ਪੁੱਤ ਜਿੰਦਾਬਾਦ।
ਤੇ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ Punjab ਪ੍ਰਤੀ ਪਿਆਰ ਜਜ਼ਬਾ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਲਾਣੇਦਾਰ ਨੇ ਤਾਂ ਮਤਲਬ ਘਰ ਚਲਾਉਣਾ, ਸਭ ਨੂੰ, ਸਾਰੇ ਮੈਂਬਰਾਂ ਨੂੰ ਖੁਸ਼ ਵੀ ਕਰਨਾ ਹੈ ਤੇ ਉਹਨਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਨਾਂ ਦਾ ਹੱਲ ਵੀ ਕਰਨਾ। ਪਰ ਤੁਸੀਂ ਜਦੋਂ ਨਾਲ ਹੋ, ਪਰਿਵਾਰ ਇਹੋ ਜਿਹਾ ਹੋਵੇ ਤਾਂ ਲਾਣੇਦਾਰ ਨੂੰ ਕਦੇ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਜਦੋਂ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਸਾਡੇ ਘਰੇ ਕੀ ਘੱਟ ਹੈ, ਤੇ ਉਹਦੀ ਡਿਮਾਂਡ ਨਾ ਕਰੀਏ ਕਿ ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਇਸ ਕਰਕੇ ਮੈਨੂੰ ਹਰਜੋਤ ਬੈਂਸ ਹੋਰੀ, ਗੁਰਮੀਤ ਗੋਇਲ ਜੀ, ਸਾਡੇ ਮਿਨਿਸਟਰ ਸਾਹਿਬ ਤੇ ਅਸੀਂ ਸਾਰੇ ਇੱਥੇ ਹੀ ਔਰ ਤੁਹਾਡੇ ਨਾਲ ਆ।
ਕੰਮ ਤੇ ਬਾਅਦ ਚ।
ਮੈਂ ਹੁਣ ਪ੍ਰੈਸ ਮੀਡੀਆ ਵਾਲਿਆਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮੈਂ ਦੇ ਦੂੰਗਾ। ਆਰਾਮ ਨਾਲ, ਆਰਾਮ ਨਾਲ ਜਾਣਾ ਹੈ ਔਰ ਇਨ ਟੱਚ ਰਹਿਣਾ ਸਾਡੇ ਨਾਲ। ਵੈਸੇ ਤਾਂ ਹੁਣ ਕੋਈ ਐਸੀ ਗੱਲ ਨਹੀਂ, ਅਸੀਂ ਕੋਰਟ 'ਚ ਸੁਪਰੀਮ ਕੋਰਟ ਦੀ ਵੀ ਤਿਆਰੀ ਕਰ ਰੱਖੀ ਅਸੀਂ ਤੇ ਕਿਉਂਕਿ ਕੋਰਟ ਨੇ ਇਹ ਵੀ ਕਿਹਾ ਕੱਲ੍ਹ ਕਿ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਫੈਸਲਾ ਤਾਂ ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੀ ਅਸੀਂ ਤਿਆਰੀ ਪੂਰੀ ਕਰ ਚੁੱਕੇ ਹਾਂ। ਹਾਂ, ਪਹਿਰਾ ਸਖਤ ਰਹੂਗਾ। ਠੀਕਰੀ ਪਹਿਰੇ ਤੋਂ ਬਿਨਾਂ ਨਹੀਂ ਜਾਵਾਂਗੇ।
ਮੈਂ ਮਾਲਵੇ ਦਾ ਜੀ, ਮੈਂ ਮਾਨਸਾ।
ਮਾਨਸਾ ਤੋਂ।
ਹਾਂਜੀ ਹਾਂ, ਮੈਨੂੰ ਪਤਾ ਜੀ ਪਾਣੀ ਦੀ ਕਿੰਨੀ ਵੈਲਿਊ ਹੈ, ਪਾਣੀ ਦੀ ਕਿੰਨੀ ਵੈਲਿਊ ਹੈ। ਮੈਂ ਐਵੇਂ ਨਹੀਂ ਬੈਠਾ ਜੀ।
ਪਹਿਰੇ ਤੇ ਰੱਖਣਾ ਹੈ, ਤੁਸੀਂ ਭਾਵੇਂ ਕੋਈ ਰੱਖ ਲਓ ਆਪਣਾ ਕੋਈ 10-10 ਕਮੇਟੀ ਬਣਾ ਕੇ, 10-10 ਮੈਂਬਰ, 50 ਤੇ ਨਾਲ ਇਨ ਟੱਚ ਰਹੋ, ਗਰੁੱਪ ਬਣਾ ਲਓ WhatsApp ਦਾ।
ਅੱਜ ਵੀ ਸਰ 10 ਮਿੰਟ ਇੰਨਾ ਹੀ ਬੰਦਾ ਸਰ ਕੀਰਤਪੁਰ ਸਾਹਿਬ ਬੈਠਾ। ਉਧਰਲੇ ਪਿੰਡਾਂ ਦੇ ਲੋਕ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ। ਤੇ ਸੋ ਇਸ ਕਰਕੇ ਆਪਾਂ ਰਾਖੀ ਕਰਨੀ ਹੈ ਪਾਣੀ ਦੀ। ਤੁਸੀਂ ਪਹਿਰੇਦਾਰ ਤੁਸੀਂ ਹੋ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। Punjab ਦੀ ਧਰਤੀ ਨੂੰ, Punjab ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨਹੁੰਆਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ, ਹਰਿਆਣੇ ਵਾਲਿਓ, ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ ਆਪਦੇ, ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ, ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ?
ਜਨਵਰੀ ਦਾ ਭਾਜੀ।
ਬੀਬੀਐਮਬੀ ਕਿੱਥੇ ਹੈ? ਬੀਬੀਐਮਬੀ 60% ਦਾ ਹਿੱਸਾ ਸਾਡਾ। ਹਰਿਆਣਾ ਜਾਵੇ, ਬੀਬੀਐਮਬੀ ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ੍ਹ, ਉਹਦਾ 60% ਉਹਦੀ ਫੀਸ Punjab ਨੂੰ ਦੇਣੀ ਪਊ। Punjab ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, 60% ਜੇ ਮਤਲਬ ਸਾਡਾ 2 ਲੱਖ ਲਿਆ ਤੇ 1,20,000 ਸਾਡਾ। ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, Punjab ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਿਹਾ ਇਹਨਾਂ ਨੇ ਯਾਰ ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ ਕਿਹਾ ਯਾਰ ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਹੀ ਨਹੀਂ ਹੈ, ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ, ਆਰਡਰ ਹੈ ਹੀ ਨਹੀਂ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ।
ਸਵੇਰੇ ਆ ਕੇ ਆਪ ਕੋਨੇ ਚੇਅਰਮੈਨ ਆ ਗਿਆ ਯਾਰ।
ਸਰ, ਪਿੱਛੇ ਲਿਆਓ ਮਾਈਕ, ਉਹ ਬਹੁਤ ਜ਼ਿਆਦਾ ਡਿਸਟਰਬੈਂਸ, ਆਵਾਜ਼ ਆ ਰਹੀ
ਮੈਂ ਸਮਝਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, Punjab ਵਾਲੇ ਹੀ ਆ।
ਆ ਦੇਖੋ ਆ ਇੱਧਰ ਇਹ ਪੁਆਇੰਟ ਹੈ।
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ Punjab ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, Punjab 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ?
ਇਹ ਬਿਲਕੁਲ ਨਹੀਂ ਆ ਰਹੀ ਆਵਾਜ਼।
ਬੀਬੀਐਮਬੀ ਹੋਊਗੀ ਤੇ BJP ਹੋਊਗੀ।
ਇੱਧਰ ਸਾਹਮਣੇ ਵਾਲੀ ਸਾਈਡ ਕੈਮਰੇ ਲੱਗਿਆ, ਸਾਹਮਣੇ ਵਾਲੀ ਸਾਈਡ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ Punjab ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਆ। ਆਹ ਤੜਕੀ ਨੂੰ ਕੀ ਸੁੱਝੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਏਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਪ੍ਰਤੀਫਲ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ BJP ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਜ਼ਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੇਰਾ। ਹਾਂਜੀ, ਹੱਥ ਕਰਦੇ ਆ ਯਾਰ। ਮਤਲਬ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰਦੇ, ਸਾਡੇ ਹੱਕ ਦਾ ਤਾਂ ਅਸੀਂ 91% ਹੀ ਵਰਤਿਆ ਜੇ।
ਸਰ, ਆਡੀਓ ਬਿਲਕੁਲ ਨਹੀਂ ਆਉਂਦੀ ਹੈਗੀ, ਉੱਥੇ ਖੜ੍ਹਨ ਦਾ ਕੋਈ ਫਾਇਦਾ ਨਹੀਂ। ਇੱਧਰ ਆ ਜਾਓ, ਇੱਧਰ ਲਿਆਓ ਇੱਧਰ, ਆ ਜਿੱਥੇ ਮੈਂ ਖੜਾ, ਪਿੱਛੇ ਵਾਲੀ ਸਾਈਡ।
Punjab ਤਾਂ 70-75 ਤੋਂ ਵੱਧ ਕਦੇ ਗਏ ਹੀ ਨਹੀਂ, ਇਹ 100 ਤੋਂ ਘੱਟ ਕਦੇ ਆਏ ਨਹੀਂ।
ਹਾਂ, ਠੀਕ ਹੈ, ਠੀਕ।
105, 107, 117, 112 ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ 91 ਤੋਂ ਆਪਾਂ ਤਾਂ 100 ਤੇ ਜਾਵਾਂਗੇ। ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।
ਮੀਡੀਆ ਵਾਈਡ ਕਰ
ਵੋਟ, ਅੱਛਾ ਵੋਟ ਇੱਕੋ ਹੀ ਹੈ ਜੀ, Punjab ਦੀ ਵੀ ਇੱਕ ਵੋਟ ਹੈ 7% ਨਾਲ, ਬਾਕੀ 40% ਚ ਹਰਿਆਣਾ, ਰਾਜਸਥਾਨ, ਹਿਮਾਚਲ ਹੈ, ਤਿੰਨ ਨੇ, ਤਿੰਨਾਂ ਦਾ 40% ਹਿੱਸਾ ਹੈ, 40% ਬਾਕੀ ਤਿੰਨ, ਆਪਾਂ 60 ਚ ਇਕੱਲੇ ਹਾਂ। ਵੋਟ ਆਪਣੀ ਵੀ ਇੱਕ ਹੈ, ਹਿਮਾਚਲ ਦੀ ਵੀ ਇੱਕ ਹੈ, ਰਾਜਸਥਾਨ ਦੀ ਵੀ ਇੱਕ ਹੈ, ਹਰਿਆਣੇ ਦੀ ਇੱਕ ਹੈ, ਤਿੰਨ ਇੱਕ ਕਰਕੇ ਕਹਿੰਦੇ ਨੇ ਜਿੱਤ ਗਏ, ਜਿੱਤ ਗਏ, ਜਿੱਤ ਗਏ। ਵੋਟ ਦੀ ਵੈਲਿਊ ਨਹੀਂ ਬਣਾਓ ਨਾ ਕਿ ਤੁਹਾਡੀ ਜੇ ਕੱਲਾ Punjab ਵੋਟ ਪਾ ਦੇ 7% ਹੈ, ਕਿਵੇਂ ਜਿੱਤ ਜਾਣਗੇ ਇਹ? ਤਾਂ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲਾਂ ਵਾਲੇ ਜਿਹੜੇ ਆਪਣੇ ਹਾਕਮ ਸੀ ਨਾ, ਉਹ ਰਲੇ ਹੋਏ ਸੀ ਨਾਲ ਇਹਨਾਂ ਦੇ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਇਹ ਗੱਲ ਦੱਸੀ ਅਸੀਂ ਕਿ ਭਾਈ ਨਹੀਂ ਬਣਦਾ ਤੁਹਾਡਾ ਹੱਕ ਯਾਰ, ਅਸੀਂ ਕਿੱਥੋਂ ਦੇਈਏ ਪਾਣੀ? ਹਾਂ, 20 ਤਰੀਕ ਨੂੰ ਤੁਹਾਡਾ, 20 ਦੀ ਰਾਤ ਨੂੰ ਤੁਹਾਡਾ ਬਣਦਾ, ਉਦੋਂ ਲੈ। ਇਹੀ ਹੈ ਬੀਬੀ।